ਲਓ ਜੀ ਸੰਗਤ ਜੀ, ਚੈੱਕ ਕਰੋ, ਇਹ ਆਲ੍ਹਣਾ ਪਹਿਲਾਂ ਬੁਲਬੁਲ ਦਾ ਸੀ, ਠੀਕ ਹੈ, ਤੇ ਹੁਣ ਇਹਦੇ ਵਿੱਚ ਆ ਦੇਖੋ ਘੁੱਗੀ ਨੇ ਆਲ੍ਹਣਾ ਪਾ ਲਿਆ। ਪਹਿਲਾਂ ਇੱਥੋਂ ਬੁਲਬੁਲ ਨੇ ਬੱਚੇ ਕੱਢੇ ਨੇ, ਹੁਣ ਇੱਥੇ ਘੁੱਗੀ ਰਹਿਣ ਲੱਗ ਗਈ। ਤੇ ਇਹ ਆਪਣੀ ਰਸੋਈ ਹੈ, ਠੀਕ ਹੈ, ਤੇ ਇੱਧਰ ਆਪਣਾ ਵਿਹੜਾ ਗਾ। ਤੇ ਇੱਕ ਆਲ੍ਹਣਾ ਆਹ ਤੀ, ਹਜੇ ਇਹਦੇ ਵਿੱਚ ਕਿਸੇ ਨੇ ਘਰ ਨਹੀਂ ਬਣਾਇਆ, ਪਰ ਲਮਕਦਾ ਗਾ ਜ਼ਰੂਰ। ਤੇ ਕੰਮ 'ਤੇ ਜਾਣ ਦੀ ਤਿਆਰੀ ਪੂਰੀ ਹੈ। ਤੇ ਆਜੋ ਫਿਰ ਹੁਣ ਤੁਹਾਨੂੰ ਰਾਸਤੇ 'ਚ ਵੀ ਮਿਲਾਉਂਦੇ ਹਾਂ, ਠੀਕ ਹੈ। ਫਿਰ ਉਦੋਂ ਬਾਅਦ ਗਾਹਾਂ ਵੀ ਚੱਲਾਂਗੇ। ਵੀਡੀਓ ਪੂਰੀ ਦੇਖਿਓ ਦੋਸਤੋ, ਤੇ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇਹੋ ਜਿਹੇ ਜੀਵ ਜੰਤੂਆਂ ਨਾਲ ਪਿਆਰ ਜ਼ਰੂਰ ਕਰਿਆ ਕਰੋ, ਠੀਕ ਹੈ। ਤੇ ਵਾਹਿਗੁਰੂ ਫਿਰ ਮਿਹਰ ਭਰਿਆ ਹੱਥ ਰੱਖਦਾ, ਜਿੰਨਾ ਆਪਾਂ ਇਹਨਾਂ ਨੂੰ ਦਿੰਦੇ ਹਾਂ ਦੁੱਗਣਾ ਤਿੱਗਣਾ ਬਣ ਕੇ ਮਿਲਦਾ ਗਾ। ਆਜੋ ਫਿਰ ਆਪਾਂ ਗਾਹਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ, ਮਿਲਦੇ ਹਾਂ ਅੱਗੇ। ਨਵੀਂ ਵੀਡੀਓ ਫੇਰ ਸਵਾਗਤ ਹੈ। ਕਹਿੰਦਾ ਇੰਨਾ ਮਿਲਦਾ ਪਿਆਰ ਧਰਮ ਨਾਲ ਕੋਕੇ ਜੜ ਦਿੱਤੇ, ਸ਼ੁਕਰ ਮਾਲਕਾ ਤੇਰਾ ਤੂੰ ਇੰਨੇ ਜੋਗੇ ਕਰ ਦਿੱਤੇ। ਤਾਂ ਵੀ ਇਹਨਾਂ ਨੇ ਕਿਹੜਾ ਜ਼ਮੀਨਾਂ ਬਣਾਉਣੀਆਂ ਨੇ। ਦੇਖੋ।
ਆਜੋ ਆਜੋ ਆਜੋ।
ਠੀਕ ਹੈ, ਹੁਣ ਸੁੱਖ ਨਾਲ ਪੂਰੇ ਗੱਭਰੂ ਹੋ ਗਏ, ਠੰਡ ਤੋਂ ਬਚ ਗਏ। ਹਾਂ ਕਾਲੂ, ਓ ਕਾਲੂ,
ਆ ਆ
ਕਿਵੇਂ ਪੁੱਤ? ਇੱਧਰ ਦੀ ਆ ਜਾ, ਇੱਧਰ ਸੜਕ ਤੋਂ ਇੱਧਰ ਆ। ਹਾਂ, ਇੱਧਰ ਆ ਜਾ, ਆ ਜਾ, ਆ ਜਾ, ਇੱਧਰ ਦੀ, ਇੱਧਰ ਦੀ ਆ। ਹਾਂ ਠੀਕ ਹੈ, ਸੁਬਾਹ ਸ਼ਾਮ ਚੱਲ ਜਿੰਨੀ ਕੁ ਵਾਹਿਗੁਰੂ ਨੇ ਸੇਵਾ ਲਾਈ ਹੈ ਕਰ ਦਿੰਦੇ ਹਾਂ ਆਪਾਂ। ਆਪਾਂ ਤਾਂ ਕੌਣ ਕਰਨ ਵਾਲੇ, ਕਰਾਉਣ ਵਾਲਾ ਵੀ ਉਹ ਮਾਲਕ ਹੀ ਹੈ।
ਚਲੋ ਜੀ, ਫਾਟਕ ਲੱਗੂਗਾ।
ਤੇ ਆਜੋ ਮਿੱਤਰੋ, ਇਹਦੇ ਨਾਲ ਨਾਲ ਤੁਹਾਨੂੰ ਇੱਕ ਆਪਾਂ ਹੋਰ ਵੀ ਦਿਖਾਉਂਦੇ ਹਾਂ ਜਾਨਵਰਾਂ ਨਾਲ ਪਿਆਰ ਕਰਨ ਨਾਲ ਕੀ ਮਿਲਦਾ ਗਾ। ਬਸ ਇਹਨਾਂ ਕੋਲੋਂ ਪਿਆਰ ਹੀ ਮਿਲਦਾ ਗਾ ਇੱਕ, ਠੀਕ ਹੈ। ਵਾਹਿਗੁਰੂ ਲੈ ਲੈ ਲੈ, ਹਾਂ ਹਾਂ ਹਾਂ। ਤੇ ਆਜੋ ਅੱਗੇ ਤੁਹਾਨੂੰ ਇੱਕ ਹੋਰ ਦਿਖਾਉਂਦੇ ਹਾਂ, ਵੀਡੀਓ ਕੱਟਿਓ ਨਾ ਤੇ ਅੱਗੇ ਆਜੋ, ਚੱਲਦੇ ਹਾਂ ਆਪਾਂ। ਲਓ ਜੀ, ਇਹ ਵੀ ਦੇਖੋ ਇੰਨਾ ਪਿਆਰ ਵੰਡਾਉਂਦੇ ਨੇ।
ਲੈ ਫੜ, ਆ ਜਾ।
ਲੈ।
ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ, ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ।